ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਇੱਕ ਰਿਸ਼ਤੇ ਨੂੰ ਛੱਡ ਕੇ ਦੁਨੀਆ ਦਾ ਹਰ ਰਿਸ਼ਤਾ ਇਨਸਾਨ ਨਾਲ ਕਿਸੇ ਨਾ ਕਿਸੇ ਸਵਾਰਥ ਲਈ ਜੁੜਿਆ ਹੁੰਦਾ ਹੈ, ਤੇ ਉਹ ਰਿਸ਼ਤਾ ਜਿਹਦਾ ਸਾਡੇ ਨਾਲ ਕੋਈ ਸਵਾਰਥ ਨਹੀਂ, ਉਹ ਰਿਸ਼ਤਾ ਹੈ ਮਾਂ-ਬਾਪ। ਪਰ ਅਫਸੋਸ, ਅਸੀਂ ਮਾਂ-ਬਾਪ ਦੀ ਕਿੰਨੀ ਕੁ ਕਦਰ ਕਰ ਰਹੇ ਹਾਂ, ਜਦ ਕਿ ਸਾਨੂੰ ਪਤਾ ਹੈ ਕਿ ਸਾਡੇ ਮਾਂ-ਬਾਪ ਨੇ ਸਾਨੂੰ ਕਿੰਨੀਆਂ ਤਕਲੀਫਾਂ ਸਹਿ ਕੇ, ਕਿੰਨੇ ਦੁੱਖ ਸਹਿ ਕੇ ਪਾਲਿਆ ਹੈ, ਜਵਾਨ ਕੀਤਾ ਹੈ। ਮੈਂ ਤੁਹਾਡੇ ਨਾਲ ਇੱਕ ਜ਼ਿੰਦਗੀ ਦੀ ਸੱਚੀ ਕਹਾਣੀ ਸਾਂਝੀ ਕਰਨ ਜਾ ਰਿਹਾ ਹਾਂ। ਇਹ ਗੱਲ ਇੰਗਲੈਂਡ ਦੀ ਹੈ। ਅਸੀਂ ਉੱਥੇ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾ ਰਹੇ ਸੀ, ਟੈਕਸੀ ਵਿੱਚ ਬੈਠੇ ਸੀ। ਟੈਕਸੀ ਡਰਾਈਵਰ ਮੁਸਲਮਾਨ ਭਰਾ ਸੀ। ਉਹਨੇ ਮੇਰੇ ਨਾਲ ਇੱਕ ਵਾਰਤਾ ਸਾਂਝੀ ਕੀਤੀ ਜਿਹਨੂੰ ਸੁਣ ਕੇ ਮੇਰਾ ਮਨ ਜਿਹੜਾ ਉਹ ਲੁੰਦਰਿਆ ਗਿਆ। ਉਹਨੇ ਦੱਸਿਆ ਕਿ ਮੈਨੂੰ ਫੋਨ ਆਇਆ ਕਿ ਕੋਈ ਜੋਬ ਹੈ, ਤੁਸੀਂ ਪਹੁੰਚਣਾ ਹੈ ਉੱਥੇ। ਕਹਿੰਦਾ ਮੈਂ ਆਪਣੀ ਜੋਬ ਲਈ ਦਿੱਤੇ ਹੋਏ ਸਥਾਨ ਤੇ ਪਹੁੰਚਿਆ। ਉੱਥੇ ਘਰ ਦੇ ਅੰਦਰੋਂ ਇੱਕ ਨੌਜਵਾਨ ਫੁੱਲਾਂ ਦਾ ਗੁਲਦਸਤਾ ਲੈ ਕੇ ਬਾਹਰ ਆਇਆ। ਮੈਂ ਉਹਨੂੰ ਪੁੱਛਿਆ ਵੀ ਮੇਰੀ ਕੀ ਜੌਬ ਹੈ, ਮੇਰੇ ਕੋਲ ਕੀ ਕੰਮ ਲੈਣਾ ਤੁਸੀਂ? ਉਹਨੇ ਮੈਨੂੰ ਆਖਿਆ ਕਿ ਇਹ ਫੁੱਲਾਂ ਦਾ ਗੁਲਦਸਤਾ ਤੂੰ ਫਲਾਣੇ ਕਬਰਸਤਾਨ ਦੇ ਵਿੱਚ ਪਹੁੰਚਾਉਣਾ ਹੈ। ਤੇ ਜਦੋਂ ਮੈਂ ਤੁਰਨ ਲੱਗਾ, ਉਹਨੇ ਮੈਨੂੰ ਰੋਕਿਆ। ਮੈਨੂੰ ਆਖਣ ਲੱਗਾ ਕਿ ਇਹ 50 ਪਾਉਂਡ ਮੈਂ ਤੈਨੂੰ ਹੋਰ ਦਿੰਦਾ, ਉੱਥੇ ਕੁਝ ਸਮਾਂ ਰੁਕ ਕੇ ਤੂੰ ਉੱਥੇ ਕੋਈ ਹੈਲਪ ਕਰਾ ਦੇਈਂ, ਮਦਦ ਕਰਾ ਦੇਈਂ। ਮੈਂ ਪੁੱਛਿਆ ਵੀ ਕਾਹਦੀ ਮਦਦ, ਕਿਹੜੀ ਮਦਦ? ਉਹ ਨੌਜਵਾਨ ਆਖਣ ਲੱਗਾ ਕਿ ਮੇਰਾ ਬਾਪ ਜੋ ਕੁਝ ਦਿਨ ਹੋਏ ਗੁਜ਼ਰ ਗਿਆ, ਮਰ ਗਿਆ, ਅੱਜ ਉਹਨੂੰ ਦਫਨਾਉਣਾ ਹੈ ਉਸ ਕਬਰਸਤਾਨ ਦੇ ਵਿੱਚ, ਤੇ ਮੈਨੂੰ ਕੋਈ ਜ਼ਰੂਰੀ ਕੰਮ ਹੈ, ਮੈਂ ਪਹੁੰਚ ਨਹੀਂ ਸਕਦਾ, ਤੂੰ ਮੇਰੇ ਵੱਲੋਂ ਉੱਥੇ ਪਹੁੰਚਣਾ ਹੈ। ਮੈਂ ਉਹਨੂੰ ਪੁੱਛਿਆ ਵੀ ਕੀ ਤੇਰਾ ਕੋਈ ਹੋਰ ਭਰਾ ਵੀ ਹੈ, ਕੋਈ ਹੋਰ ਭੈਣ ਵੀ ਹੈ? ਉਹ ਆਖਣ ਲੱਗਾ ਨਹੀਂ, ਮੈਂ ਆਪਣੇ ਬਾਪ ਦਾ ਇਕਲੌਤਾ ਹੀ ਪੁੱਤ ਹਾਂ, ਮੇਰੀ ਕੋਈ ਹੋਰ ਭੈਣ ਨਹੀਂ, ਕੋਈ ਹੋਰ ਭਰਾ ਨਹੀਂ। ਇਹ ਗੱਲ ਸੁਣ ਕੇ ਉਹ ਟੈਕਸੀ ਡਰਾਈਵਰ ਆਖਣ ਲੱਗਾ ਕਿ ਮੇਰਾ ਮਨ ਵਲੂੰਧਰਿਆ ਗਿਆ ਕਿ ਇਕਲੌਤਾ ਪੁੱਤ ਅੱਜ ਆਪਣੇ ਬਾਪ ਦੀ ਆਖਰੀ ਦਰਸ਼ਨ ਵੀ ਨਹੀਂ ਕਰ ਸਕਦਾ, ਆਪਣੇ ਕੰਮ ਨੂੰ ਜ਼ਰੂਰੀ ਸਮਝ ਰਿਹਾ। ਦੇਖੋ ਕਿੱਡੇ ਦੁੱਖ ਦੀ ਗੱਲ ਹੈ, ਜਿਸ ਮਾਂ-ਬਾਪ ਨੇ ਇੰਨੇ ਦੁੱਖ ਸਹਿ ਕੇ ਸਾਡੇ ਮੂੰਹ ਨੂੰ, ਸਾਡੇ ਚਿਹਰੇ ਨੂੰ ਬਾਰ-ਬਾਰ ਚੁੰਮ ਕੇ ਸਾਨੂੰ ਪਾਲਿਆ ਹੋਵੇ, ਤੇ ਅਸੀਂ ਆਖਰੀ ਸਮੇਂ ਦੇ ਉੱਤੇ ਵੀ ਉਸ ਬਾਪ ਦੇ ਦਰਸ਼ਨ ਨਾ ਕਰ ਸਕੀਏ। ਫਿਰ ਉਸ ਡਰਾਈਵਰ ਨੇ ਦੱਸਿਆ ਕਿ ਮੈਂ ਗਿਆ, ਜਾ ਕੇ ਕਬਰਸਤਾਨ ਦੇ ਵਿੱਚ ਜੋ ਮੇਰੀ ਜੌਬ ਸੀ ਉਹਨੂੰ ਪੂਰਾ ਕੀਤਾ, ਪਰ ਕਹਿੰਦਾ ਉਸ ਦਿਨ ਤੋਂ ਮੈਂ ਅੰਦਰੋਂ ਅੰਦਰੀ ਮਾਂ-ਬਾਪ ਦੇ ਰਿਸ਼ਤੇ ਲਈ ਵਲੂੰਧਰਿਆ ਗਿਆ ਕਿ ਇਹ ਮਾਂ-ਬਾਪ ਦਾ ਰਿਸ਼ਤਾ ਇੰਨਾ ਪਿਆਰਾ ਹੈ, ਪਰ ਅਸੀਂ ਅੱਜ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ, ਆਪਣੀਆਂ ਲੋੜਾਂ ਨੂੰ ਮੁੱਖ ਰੱਖਦਿਆਂ ਹੋਇਆਂ, ਆਪਣੇ ਕੰਮਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਰਿਸ਼ਤੇ ਨੂੰ ਆਪਣੇ ਤੋਂ ਦੂਰ ਕਰ ਦਿੱਤਾ ਹੈ। ਇਹ ਗੱਲ ਵਿਦੇਸ਼ਾਂ ਦੀ ਨਹੀਂ, ਇਹ ਗੱਲ ਸਾਡੇ ਪੰਜਾਬ ਦੀ ਧਰਤੀ ਦੀ ਵੀ ਹੈ। ਅੱਜ ਅਸੀਂ ਇੱਥੇ ਵੇਖ ਰਹੇ ਹਾਂ ਕਿ ਕਿਵੇਂ ਪੜ੍ਹੇ ਲਿਖੇ ਪਰਿਵਾਰ ਵੀ ਆਪਣੇ ਮਾਂ-ਬਾਪ ਨੂੰ ਬਿਰਧ ਆਸ਼ਰਮਾਂ ਵਿੱਚ ਭੇਜ ਰਹੇ ਨੇ। ਆਖਰੀ ਸਮੇਂ ਉਹ ਉਹਨਾਂ ਦੇ ਕੋਲ ਨਹੀਂ ਹੁੰਦੇ। ਬੜੇ ਦੁੱਖ ਦੀ ਗੱਲ ਹੈ। ਮੇਰੀ ਇਸ ਸੱਚੀ ਕਹਾਣੀ ਨੂੰ ਸੁਣ ਕੇ ਜੇ ਕਿਸੇ ਦਾ ਮਨ ਪਿਘਲ ਜਾਏ ਤਾਂ ਉਹ ਆਪਣੇ ਮਾਂ-ਬਾਪ ਦੀ ਸੇਵਾ ਜ਼ਰੂਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।